ਵਿੱਚ ਬਚਨ ਵੀ ਪੜ੍ਹਦੇ ਆ ਨਾ, ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ। ਕਹਿੰਦੇ ਸਦਕੇ ਜਾਈਏ ਉਸ ਪਰਮਾਤਮਾ ਤੋਂ ਜਿਹਨੇ ਬੜਾ ਹੀ ਮੋਹ ਮਿੱਠਾ ਕਰਕੇ ਲਾਇਆ ਹੋਇਆ ਜੀ। ਪਰ ਇਹ ਨਹੀਂ ਵੀ ਅਸੀਂ ਆਪਣੇ ਫਰਜ਼ਾਂ ਨੂੰ ਸਮਝੀਏ ਨਾ, ਹੀ ਮੋਹ ਦੇ ਵਿੱਚ ਹੀ ਪਏ ਰਹੀਏ। ਜਿਹੜਾ ਮੋਹ ਦੇ ਵਿੱਚ ਪਿਆ ਰਹੇਗਾ ਉਹ ਤੇ ਫਸ ਗਿਆ ਸਮਝ ਲਓ ਜੀ। ਕਈਆਂ ਦੇ ਅੰਦਰ ਤੇ ਆਪਣੇ ਗੁਣਾਂ ਦਾ ਹੀ ਅਹੰਕਾਰ ਹੋ ਜਾਂਦਾ ਹੈ ਵੀ ਮੇਰੇ ਅੰਦਰ ਆਹ ਗੁਣ, ਮੇਰੇ ਅੰਦਰ ਆਹ ਗੁਣ ਜੀ। ਮੱਖੀ ਵੀ ਵੇਖੋ ਪਤਾ ਕਦੋਂ ਫਸਦੀ ਹੈ ਜੀ, ਕਿਤੇ ਗੁੜ ਨਿਕਲਦਾ ਹੋਵੇ ਨਾ ਉੱਥੇ ਵੇਖਿਓ ਮੱਖੀਆਂ ਬੜੀਆਂ ਆਉਂਦੀਆਂ ਹੋਣਗੀਆਂ, ਆਉਂਦੀਆਂ ਨੇ। ਤੇ ਉਸ ਵੇਲੇ ਜਦੋਂ ਗੁੜ ਨਿਕਲਦਾ ਹੈ, ਉਹ ਗੁੜ ਅਜੇ ਗਿੱਲਾ ਹੁੰਦਾ ਹੈ, ਗਰਮ ਹੁੰਦਾ ਹੈ, ਨਾਲੇ ਉਹਨੇ ਹੌਲੀ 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 ਉਹਨੇ ਸੁੱਕਣਾ ਹੁੰਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਵਨ ਬਚਨ ਆਉਂਦੇ ਨੇ, ਕਹਿੰਦੇ ਮੱਖੀ ਘੁੰਮ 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 ਕੇ ਆਉਂਦੀ ਹੈ ਤੇ ਰਿਓੜੀ ਦੇ ਉੱਤੇ ਬਹਿੰਦੀ ਹੈ। ਤੇ ਉਹਦੇ ਤੋਂ ਵੇਖੋ ਜਿਹੜਾ ਆ ਉਹਦਾ ਤੇ ਦਿਲ ਕਰਦਾ ਮੈਂ ਸਾਰੀ ਲੈ ਜਾਵਾਂ ਚੁੱਕ ਕੇ, ਪਰ ਕਿੱਥੋਂ ਜਾਣੀ ਜੀ। ਪਰ ਇੰਨਾ ਰਸ ਦੇ ਵਿੱਚ ਉਹ ਮਿੱਠੇ ਦੇ ਵਿੱਚ ਮਸਤ ਹੁੰਦੀ ਹੈ, ਉਹਨੂੰ ਉੱਡਣਾ ਹੀ ਭੁੱਲ ਜਾਂਦਾ ਆ। ਤੇ ਇੰਨੇ ਚਿਰ ਨੂੰ ਉਹ ਗਿੱਲਾ ਜਿਹੜਾ ਗੁੜ ਸੀ ਉਹਦੇ ਵਿੱਚ ਇਹਦੇ ਪੈਰ ਜਿਹੜੇ ਨੇ ਜਾਂ ਹੱਥ ਅਗਲੇ ਕਹਿ ਲਈਏ, ਇਹਦੀਆਂ ਲੱਤਾਂ ਵਿੱਚ ਫਸ ਜਾਂਦੀਆਂ ਨੇ। ਤੇ ਜਦੋਂ ਉਹ ਸੁੱਕ ਜਾਂਦਾ ਆ, ਉਹ ਠੰਡਾ ਹੋ ਜਾਂਦਾ ਤੇ ਇਹਦੀਆਂ ਵਿੱਚ ਹੀ ਫਸ ਜਾਂਦੀਆਂ ਨੇ। ਤੇ ਇਸ ਤਰ੍ਹਾਂ ਹੀ ਉੱਥੇ ਅੜ ਕੇ ਇਹਦੀ ਮੌਤ ਹੋ ਜਾਂਦੀ ਹੈ। ਬਾਣੀ ਦੇ ਬਚਨ ਨੇ, ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਕਹਿੰਦੇ ਵੇਖੋ ਜਿਹੜਾ ਤੇ ਇੱਥੇ ਖਿਮਾ ਕਰੋ, ਮੱਖੀ ਨੂੰ ਥੋੜਾ ਬਾਣੀ ਸੁਣਾਈ ਜਾਂਦੀ, ਮੱਖੀ ਨੂੰ ਕੀ ਪਤਾ ਜੀ ਕੀ ਬੋਲਣ ਦੇ ਅਸੀਂ। ਗੱਲ ਸਾਨੂੰ ਸਮਝਾਈ ਜਾ ਰਹੀ ਹੈ ਮਨੁੱਖਾਂ ਨੂੰ ਵੀ ਭਲੇ ਰਸ ਵੀ ਲਵੋ, ਪਰਿਵਾਰ ਦੇ ਵਿੱਚ ਮੋਹ ਹੋਣਾ ਚਾਹੀਦਾ ਤੁਹਾਡੇ ਅੰਦਰ, ਪਰ ਇਹ ਨਾ ਹੋਵੇ ਤੁਹਾਨੂੰ ਭੁੱਲ ਹੀ ਜਾਵੇ। ਜਿਸ ਤਰ੍ਹਾਂ ਮੱਖੀ ਭੁੱਲ ਹੀ ਗਈ ਕਿ ਮੈਂ ਤੇ ਉੱਡਣਾ ਵੀ ਹੈ, ਉਹਦੇ ਵਿੱਚ ਹੀ ਫਸ ਗਈ, ਰਸ ਲੈਣ ਆਈ ਤੇ ਉਹਦੇ ਵਿੱਚ ਹੀ ਫਸ ਗਈ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗ ਜਾਂਦੇ ਨਾ, ਉਹੋ ਹੀ ਬਚਦੇ ਨੇ, ਉੱਭਰ ਜਾਂਦੇ ਨੇ, ਬਚ ਜਾਂਦੇ ਨੇ। ਪਰਿਵਾਰ ਦੇ ਵਿੱਚ ਧੀਆਂ ਪੁੱਤਰਾਂ ਦੇ ਨਾਲ ਪਿਆਰ ਵੀ ਕਰਦੇ ਨੇ, ਮੋਹ ਦੇ ਵਿੱਚ ਵੀ ਰਹਿੰਦੇ ਨੇ, ਪਰ ਇਹਦੇ ਵਿੱਚ ਫਸਦੇ ਨਹੀਂ।
ਭਗਤ ਸਾਹਿਬਾਨਾਂ ਨੇ ਪਤਾ ਕੀ ਕਿਹਾ ਜੀ ਬਾਣੀ ਦੇ ਅੰਦਰ? ਕਹਿੰਦੇ ਵਾਹਿਗੁਰੂ ਤੁਸੀਂ ਮੋਹ ਮਾਇਆ ਦੀ ਖੇਡ ਤੇ ਬੜੀ ਪ੍ਰਬਲ ਰਚੀ ਸੀ, ਬੜੀ ਪ੍ਰਬਲ ਹੈ ਜੀ ਮੋਹ ਮਾਇਆ ਦੀ ਖੇਡ, ਪਰ ਰੱਬ ਨੂੰ ਵਸ ਵਿੱਚ ਪਤਾ ਕਿਸ ਤਰ੍ਹਾਂ ਕੀਤਾ ਜਾਂਦਾ ਜੀ? ਉਹਨੂੰ ਪ੍ਰੇਮ ਦੀਆਂ ਡੋਰੀਆਂ ਜਿਹਨੇ ਪਾ ਲਈਆਂ ਉਹਨੇ ਵਸ ਵਿੱਚ ਕਰ ਲਿਆ ਜੀ ਰੱਬ ਨੂੰ। ਬਾਣੀ ਦੇ ਬਚਨ ਨੇ, ਜੋ ਹਮ ਬਾਂਧੇ ਮੋਹ ਫਾਂਸ, ਹੇ ਵਾਹਿਗੁਰੂ ਜੀ ਤੁਸੀਂ ਤੇ ਸਾਨੂੰ ਮੋਹ ਦੀਆਂ ਫਾਹੀਆਂ ਦੇ ਵਿੱਚ ਪਾ ਕੇ ਫਸਾ ਛੱਡਿਆ। ਹਮ ਪ੍ਰੇਮ ਬੰਧਨ ਤੁਮ ਬਾਂਧੇ, ਪਰ ਅਸੀਂ ਵਾਹਿਗੁਰੂ ਜੀ ਤੁਹਾਨੂੰ ਪ੍ਰੇਮ ਦੇ ਬੰਧਨਾਂ 'ਚ ਬੰਨ੍ਹ ਲਿਆ ਜੀ। ਆਪਣੇ ਛੁੱਟਣ ਕੋ ਯਤਨ ਕਰੋ, ਵਾਹਿਗੁਰੂ ਜੀ ਆਪਣੇ ਛੁੱਟਣ ਦਾ ਹੁਣ ਤੂੰ ਸੋਚ, ਸਾਡੇ ਕੋਲ ਆਪਣੇ ਭਗਤਾਂ ਕੋਲੋਂ ਕਿਤਨਾ ਛੁੱਟੇਗਾ। ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ, ਅਸੀਂ ਤੇ ਛੁੱਟ ਗਏ ਮੋਹ ਮਾਇਆ ਦੇ ਬੰਧਨਾਂ ਤੋਂ, ਤੁਹਾਡਾ ਆਰਾਧਨ ਕਰਨ ਕਰ ਕਰਕੇ ਕਰ ਕਰਕੇ ਤੁਹਾਡਾ ਨਾਮ ਜਪ ਜਪ ਕੇ ਅਸੀਂ ਤੇ ਛੁੱਟ ਗਏ ਮੋਹ ਮਾਇਆ ਦੇ ਬੰਧਨਾਂ ਤੋਂ। ਦੇਖੋ ਨਾ ਚਮਕੌਰ ਦੀ ਗੜ੍ਹੀ ਹੈ। ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਅੰਦਰ ਮੋਹ ਹੁੰਦਾ ਨਾ, ਆਪ ਵੀ ਗਏ ਸੀ। ਵੇਖੋ ਜਦੋਂ ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ ਜੀ ਵੀ ਪਾਤਸ਼ਾਹ ਸਾਨੂੰ ਤੁਹਾਡੇ ਵਰਗਾ ਗੁਰੂ ਪਿਤਾ ਨਹੀਂ ਮਿਲਣਾ, ਤੁਸੀਂ ਸਾਡੇ ਵਰਗੇ ਬੜੇ ਸਿੱਖ ਪੈਦਾ ਕਰ ਲਓਗੇ ਪਰ ਤੁਹਾਡੇ ਵਰਗਾ ਸਾਨੂੰ ਗੁਰੂ ਪਿਤਾ ਨਹੀਂ ਮਿਲਣਾ। ਤੇ ਗੁਰੂ ਪੰਥ ਦਾ ਹੁਕਮ ਹੈ ਜੀ, ਗੁਰੂ ਪੰਥ ਦੀ ਬੇਨਤੀ ਹੈ ਵੀ ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਜਾਵੋਗੇ। ਜੇ ਗੁਰੂ ਗੋਬਿੰਦ ਸਿੰਘ ਜੀ ਵੇਖੋ ਜਾ ਸਕਦੇ ਨੇ, ਨਾਲ ਸਿੱਖ ਜਾ ਸਕਦੇ ਨੇ, ਤੇ ਗੁਰੂ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਨੂੰ ਵੀ ਲੈ ਕੇ ਜਾ ਸਕਦੇ ਸੀ, ਪਰ ਮੋਹ ਨਹੀਂ ਨਾ ਅੰਦਰ ਹੈਗਾ। ਜੇ ਮੋਹ ਹੁੰਦਾ ਤੇ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਜਾਂਦੇ, ਫਿਰ ਸਿੱਖਾਂ ਦੇ ਵਿੱਚ ਤੇ ਖਿਮਾ ਕਰੋ, ਫਿਰ ਲੋਕਾਂ ਨੇ ਜੋ ਉਸ ਵੇਲੇ ਵੇਖੋ ਉਹ ਵੇਲੇ ਦੀਆਂ ਸਰਕਾਰਾਂ ਵੀ ਕਹਿੰਦੀਆਂ ਸੀ, ਉਹ ਤੇ ਇਹੋ ਸੋਚਦੇ ਸੀ, ਕਹਿੰਦੇ ਨਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਵੇਖ ਲਿਓ ਆ ਦੂਸਰੀਆਂ ਮਾਵਾਂ ਦੇ ਬੱਚੇ ਮਰ ਇਹ ਜੰਗ ਦੇ ਵਿੱਚ ਮਰਵਾ ਦੇਣੇ ਨੇ, ਆਪਣੇ ਬੱਚੇ ਬਚਾ ਲੈਣੇ। ਅੱਜ ਵੀ ਖਿਮਾ ਕਰੋ ਰਾਜਨੀਤਿਕ ਆਗੂ ਕੀ ਕਰਦੇ ਨੇ, ਦੂਜਿਆਂ ਦੇ ਧੀਆਂ ਪੁੱਤਰਾਂ ਨੂੰ ਦੇਖ ਲਓ ਜਿਹੜਾ ਇਹ ਮਰਵਾ ਦਿੰਦੇ ਨੇ ਤੇ ਆਪਣੇ ਬੱਚਿਆਂ ਨੂੰ ਬਚਾ ਲੈਂਦੇ ਨੇ। ਆ ਬਾਰਡਰਾਂ ਦੇ ਉੱਤੇ ਖਿਮਾ ਕਰੋ ਕਿਸੇ ਲੀਡਰ ਦਾ, ਕਿਸੇ ਵੀ ਲੀਡਰ ਦਾ ਬੱਚਾ ਇਹ ਫੌਜ ਦੇ ਵਿੱਚ ਹੈਗਾ ਜੀ? ਕਿਹਦੇ ਬੱਚੇ ਨੇ ਬਾਰਡਰਾਂ ਦੇ ਉੱਤੇ? ਲੀਡਰਾਂ ਦੇ ਬੱਚੇ ਲੀਡਰ ਬਣਦੇ ਨੇ। ਕਿਉਂ?
ਬਾਹਰਲੇ ਵਿਦੇਸ਼ਾਂ ਦੇ ਵਿੱਚ ਤੇ ਵੇਖੋ, ਜੇਕਰ ਕੋਈ ਉੱਥੋਂ ਦਾ ਕੋਈ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਜਾਂ ਹੋਰ ਕੋਈ ਅਹੁਦੇ ਦਾ, ਉਹਨਾਂ ਦੇ ਬੱਚੇ ਵੀ ਵੇਖੋ ਫੌਜ ਦੇ ਵਿੱਚ ਨੇ। ਪਰ ਸਾਡੇ ਮੁਲਕ ਦੇ ਵਿੱਚ ਇਹ ਚੀਜ਼ ਕਦੀ ਨਹੀਂ ਜੇ ਹੈਗੀ ਵੀ ਕੋਈ ਲੀਡਰ ਹੋਵੇ ਤੇ ਉਹਦਾ ਬੱਚਾ ਵੇਖੋ ਜਿਹੜਾ ਉਹਨੇ ਫੌਜ ਵਿੱਚ ਭਰਤੀ ਕਰਾਇਆ ਹੋਵੇ ਤੇ ਬਾਰਡਰਾਂ ਤੇ ਭੇਜਿਆ ਹੋਵੇ, ਕਿਉਂਕਿ ਬੇਗਾਨਿਆਂ ਦੇ ਪੁੱਤ ਨੂੰ ਮਰਵਾਉਂਦੇ ਨੇ ਨਾ। ਆਪ ਰਾਜਨੀਤੀਆਂ ਖੇਡਦੇ ਨੇ, ਆਪ ਹਿੰਦੂ ਮੁਸਲਮਾਨ, ਆਪ ਹਿੰਦੂ ਸਿੱਖ, ਮੁਸਲਮਾਨ ਸਿੱਖ, ਇਹੋ ਜਿਹੀਆਂ ਰਾਜਨੀਤੀਆਂ ਗੰਦੀਆਂ ਖੇਡਦੇ ਨੇ। ਮੋਹ ਮਾਇਆ ਨਾ ਜੀ। ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਵੇਖੋ, ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਭੇਜਣ ਲੱਗਦੇ ਨੇ ਨਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਤੇ ਸਿੰਘ ਕਹਿੰਦੇ ਨੇ, ਕਹਿੰਦੇ ਪਾਤਸ਼ਾਹ ਸਾਡੇ ਹੁੰਦਿਆਂ ਅਜੀਤ ਸਿੰਘ ਕਿਉਂ ਜਾਵੇਗਾ? ਤੇ ਗੁਰੂ ਪਿਤਾ ਜੀ ਨੇ ਕਿਹਾ ਸੀ, ਕਹਿੰਦੇ ਭਲਿਓ ਤੁਸੀਂ ਵੀ ਤੇ ਮੇਰੇ ਅਜੀਤ ਹੀ ਜੇ। ਅੰਦਰ ਮੋਹ ਨਹੀਂ ਸੀ ਨਾ, ਬਰਾਬਰ ਸਮਝਿਆ ਦਾਤਾ ਜੀ ਨੇ। ਅਜੀਤ ਸਿੰਘ ਵੇਖੋ ਸ਼ਹੀਦ ਹੁੰਦੇ ਹੋਏ ਪਏ ਨੇ, ਤੇ ਫਿਰ ਵੇਖੋ ਇੰਨੇ ਚਿਰ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਆ ਕੇ ਕਹਿੰਦੇ ਨੇ ਵੀ ਮੈਂ ਜਾਣਾ ਹੈ ਜੀ, ਮੈਂ ਜਾਣਾ ਹੈ ਜੀ। ਤੇ ਗੁਰੂ ਪਿਤਾ ਜੀ ਨੂੰ ਫਿਰ ਸਿੱਖ ਕਹਿੰਦੇ ਨੇ, ਪਾਤਸ਼ਾਹ ਇੱਕ ਪੁੱਤਰ ਤੇ ਦੇਖੋ ਸ਼ਹੀਦ ਹੋਇਆ ਪਿਆ ਹੈ, ਇਹੋ ਹੀ ਤੇ ਤੁਹਾਡੇ ਕੋਲ ਹੈ, ਦੋਵਾਂ ਦਾ ਅਜੇ ਪਤਾ ਨਹੀਂ, ਇਹਨੂੰ ਤੇ ਰੱਖ ਲਓ। ਕਹਿੰਦੇ ਸਿੰਘੋ ਕੋਈ ਗੱਲ ਨਹੀਂ, ਮੈਂ ਤੁਹਾਡੇ ਤੇ ਆਪਣੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਜੇ ਸਮਝਿਆ, ਮੈਂ ਕੋਈ ਫਰਕ ਨਹੀਂ ਸਮਝਿਆ। ਇਹੋ ਜਿਹਾ ਸਮਰੱਥ ਗੁਰੂ ਸਾਨੂੰ ਮਿਲ ਸਕਦਾ ਜੀ ਕਿਤੇ? ਸਾਡੇ ਵਿੱਚ ਵਿਚਰ ਕੇ ਵੇਖੋ, ਮੋਹ ਮਾਇਆ ਤੋਂ ਨਿਰਲੇਪ ਵੀ ਆਪ ਵੀ ਰਹੇ। ਜਿਸ ਤਰ੍ਹਾਂ ਗੁਰੂ ਨਾਨਕ ਪਿਤਾ ਨੇ ਜੋਗੀਆਂ ਨੂੰ ਪਤਾ ਕੀ ਕਿਹਾ ਸੀ? ਉਹ ਕਹਿੰਦੇ ਸੀ ਨਹੀਂ, ਗ੍ਰਹਿਸਤ ਇੱਕ ਮੋਹ ਮਾਇਆ ਦਾ ਚਿੱਕੜ ਹੈ, ਇਹਦੇ ਵਿੱਚ ਨਹੀਂ ਰਿਹਾ ਰੱਬ ਦੀ ਪ੍ਰਾਪਤੀ ਹੋ ਸਕਦੀ। ਤੇ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ ਸੀ, ਪੜਿਓ ਜਿਹਨੂੰ ਤੁਸੀਂ ਮੋਹ ਮਾਇਆ ਦਾ ਚਿੱਕੜ ਕਹਿੰਦੇ ਜੇ ਨਾ, ਇਹ ਚਿੱਕੜ ਨਹੀਂ ਹੈ, ਜ਼ਿੰਮੇਵਾਰੀਆਂ ਨੇ। ਹਰ ਕਿਸੇ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ। ਬੱਚੇ ਦੀ ਜਿਸ ਤਰ੍ਹਾਂ ਮਾਤਾ ਪਿਤਾ ਦੇ ਪ੍ਰਤੀ ਮੇਰੀ ਕੀ ਜ਼ਿੰਮੇਵਾਰੀ ਹੈ, ਮੇਰੇ ਆਪਣੇ ਪਰਿਵਾਰ ਦੇ ਪ੍ਰਤੀ ਕੀ ਜ਼ਿੰਮੇਵਾਰੀ ਹੈ, ਮੇਰੇ ਆਪਣੇ ਭੈਣ ਭਰਾਵਾਂ ਦੇ ਪ੍ਰਤੀ ਕੀ ਜ਼ਿੰਮੇਵਾਰੀ ਹੈ। ਧਰਮ ਦਾ ਅਰਥ ਸਹੀ ਮਾਇਨਿਆਂ ਦੇ ਅੰਦਰ ਫਰਜ਼ ਹੈ, ਕਰਤੱਵ ਹੈ। ਤੇ ਸਾਡਾ ਫਰਜ਼ ਕੀ ਹੈ, ਕਰਤੱਵ ਕੀ ਹੈ? ਤੇ ਗੁਰੂ ਨਾਨਕ ਪਿਤਾ ਜੀ ਨੇ ਵੇਖੋ ਜੋਗੀਆਂ ਨੂੰ ਕਹਿਤਾ ਸੀ, ਜੈਸੇ ਜਲ ਮੈਂ ਕਮਲ ਨਿਰਾਲਮ। ਕਹਿੰਦੇ ਕਮਲ ਦਾ ਫੁੱਲ ਦੇਖੋ ਜਿਸ ਤਰ੍ਹਾਂ ਚਿੱਕੜ ਦੇ ਵਿੱਚ ਹੀ ਪੈਦਾ ਹੁੰਦਾ ਆ, ਪਰ ਨਿਰਲੇਪ ਰਹਿੰਦਾ, ਵੇਖੋ ਚਿੱਕੜ ਉਹਨੂੰ ਉਹ ਵੀ ਨਹੀਂ ਸਕਦਾ। ਕਹਿੰਦੇ ਇਸੇ ਤਰ੍ਹਾਂ ਜਿਹਨੂੰ ਤੁਸੀਂ ਗ੍ਰਹਿਸਤ ਨੂੰ ਚਿੱਕੜ ਕਹਿੰਦੇ ਜੀ ਨਾ, ਰਹਿਣਾ ਨਿਰਲੇਪ ਹੈ, ਰਹਿਣਾ ਵੀ ਗ੍ਰਹਿਸਤ ਦੇ ਵਿੱਚ ਹੈ, ਸਮਾਜ ਦੇ ਵਿੱਚ ਰਹਿਣਾ ਆ। ਤੇ ਦੂਸਰੀ ਉਦਾਹਰਣ ਦੇ ਦਿੱਤੇ, ਮੁਰਗਾਈ ਨੈ ਸਾਣੇ। ਕਹਿੰਦੇ ਜਿਸ ਤਰ੍ਹਾਂ ਮੁਰਗਾਬੀ ਜਿਹੜੀ ਹੈ ਨਾ, ਵੇਖ ਲਓ ਪਾਣੀ ਦੇ ਵਿੱਚ ਤੈਰ ਵੀ ਲੈਂਦੀ ਹੈ, ਚੁੱਭੀਆਂ ਵੀ ਮਾਰ ਲੈਂਦੀ, ਹਵਾ ਵਿੱਚ ਵੀ ਉੱਡ ਲੈਂਦੀ, ਪਰ ਉਹਦੇ ਪੰਖ ਗਿੱਲੇ ਨਹੀਂ ਹੁੰਦੇ ਪਾਣੀ ਨਾਲ।
ਕਹਿੰਦੇ ਇਸੇ ਤਰ੍ਹਾਂ ਹੀ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਕਹਿੰਦੇ ਇਸੇ ਤਰ੍ਹਾਂ ਗੁਰੂ ਦੇ ਸ਼ਬਦ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਤੂੰ ਵੀ ਭਲਿਆ ਇਸ ਭਵਜਲ ਸਾਗਰ ਤੋਂ ਪਾਰ ਲੰਘ ਸਕਦਾ ਹੈ।